ਆਂਗਨਵਾੜੀ ਮੁਲਾਜ਼ਮ ਪੰਜਾਬ, ਸੀਟੂ, ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਲਈ ਸੀਡੀਪੀਓ ਰਾਹੀਂ ਮੰਗ ਪੱਤਰ ਸੌਂਪਿਆ। ਆਂਗਨਵਾੜੀ ਮੁਲਾਜ਼ਮ ਪੰਜਾਬ, ਸੀਟੂ, ਫਿਲੌਰ ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਲਈ ਸੀਡੀਪੀਓ ਫਿਲੌਰ ਰਾਹੀਂ ਕੇਂਦਰੀ ਮੰਤਰੀ ਸ਼੍ਰੀਮਤੀ ਅਨੁਪੂਰਨਾ ਦੇਵੀ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਨਿਰਲੇਪ ਕੌਰ ਤੇ ਬਲਾਕ ਪ੍ਰਧਾਨ ਨਰੰਜਨ ਕੌਰ ਨੇ ਦੱਸਿਆ ਕਿ ਬਾਲ ਦਿਵਸ ਮੌਕੇ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਸ਼ ਦੇ 6 ਸਾਲ ਤੋਂ ਘੱਟ ਉਮਰ ਦੇ 8 ਕਰੋੜ ਬੱਚਿਆਂ ਦੀ ਦੇਖਰੇਖ ਕਰ ਰਹੀਆਂ ਹਾਂ ਤੇ ਸਾਨੂੰ ਮਹਿਲਾ ਤੇ ਵਿਕਾਸ ਮੰਤਰਾਲੇ ਨੇ ਨਕਾਰ ਦਿੱਤਾ ਹੈ। ਉਹਨਾਂ ਦੱਸਿਆ, ਇਤਿਹਾਸਕ ਯੋਜਨਾ ਦੇ 50 ਸਾਲਾਂ 'ਚ ਕਈ ਲੱਖ ਬੱਚਿਆਂ ਤੇ ਔਰਤਾਂ ਨੂੰ ਸਿਹਤ, ਪੋਸ਼ਣ ਤੇ ਸਿੱਖਿਆ ਵਿੱਚ ਅਸੀਂ ਯੋਗਦਾਨ ਪਾਇਆ, ਪਰ ਸਰਕਾਰ ਨੇ ਸਿਰਫ ਆਈਸੀਡੀਐਸ ਨੇ ਯੋਜਨਾ ਦੇ ਨਾਲ ਨਾਲ ਆਂਗਣਵਾੜੀ ਤੇ ਹੈਲਪਰਾਂ ਦੇ ਪਾਏ ਯੋਗਦਾਨ ਨੂੰ ਨਕਾਰ ਦਿੱਤਾ ਤੇ 200 ਬਟਾ 300 ਗ੍ਰਾਮ ਰਾਸ਼ਨ ਦੇਣ ਲਈ ਚਿਹਰਿਆਂ ਦੀ ਪਹਿਚਾਣ ਵਰਗੀਆਂ ਸ਼ਰਤਾਂ ਰੱਖ ਕੇ ਉਹਨਾਂ ਨੂੰ ਵਾਂਝਾ ਕਰਨਾ ਚਾਹੀਦਾ ਹੈ ਤੇ ਆਂਗਣਵਾੜੀ ਵਰਕਰ ਤੇ ਹੈਲਪਰਾਂ ਜੋ ਸਮੱਸਿਆਵਾਂ ਹਨ ਉਹ ਵੀ ਹੱਲ ਕੀਤੀਆਂ ਜਾਣ ਤੱਤਾ ਮੰਗਾਂ ਮੰਨੀਆਂ ਜਾਣ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਨਿਰਲੇਪ ਕੌਰ, ਬਲਾਕ ਪ੍ਰਧਾਨ ਨਿਰੰਜਨ ਕੌਰ, ਸਕੱਤਰ ਸੋਮਾ, ਕੈਸ਼ੀਅਰ ਸੰਤੋਸ਼ ਕੁਮਾਰੀ, ਜੋਤੀ ਅਪਰਾ, ਨੀਲਮ ਰਾਣੀ, ਪਰਮਿੰਦਰ ਕੌਰ, ਜਾਤਾ ਮਨਸੂਰਪੁਰ, ਸੰਤੋਸ਼ ਲਸਾੜਾ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ। Jot tv news ਚੈਨਲ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਆਪਣੀ ਮੇਰਾ ਹੀ ਮੈਸੇਜ ਲੱਗਦਾ ਵੀ ਆਪਾਂ ਇਹ ਕੰਮ ਨਹੀਂ ਕਰਨਾ ਨਾ।
ਵੈਰੀ ਗੁੱਡ, ਵੈਰੀ ਗੁੱਡ। ਫਿਰ ਆਓ, ਫਿਰ ਦਿਓ ਜਵਾਬ।
ਹਨਾ? ਹਾਂ, ਮੈਂ ਸੱਚ ਬੋਲਦੀ ਆ ਕਿ ਝੂਠ ਬੋਲਦੀ ਆ? ਬੋਲੋ ਤਾਂ ਸਹੀ। ਮੈਂ ਹੀ ਕਹਿੰਦੀ ਆ ਨਾ, ਤੇ ਫਿਰ ਮੈਂ ਕਿੱਦਾਂ ਕੰਮ ਕਰ ਸਕਦੀ ਆ? ਮੇਰਾ ਫੋਨ ਹੁਣ ਵੀ ਤੁਸੀਂ ਮਤਲਬ ਨਿਰਲੇਪ ਮੈਮ ਚੈੱਕ ਕਰ ਸਕਦੇ ਆ, ਮੇਰੇ ਪੋਸ਼ਣ ਟਰੈਕਰ ਤੇ ਕੋਈ ਐਕਸਟਰਾ ਬੈਨੀਫਿਸ਼ਰੀ ਨਹੀਂ ਚੜਿਆ ਜਿੰਨੇ ਦਿਨ।
ਸਰ, ਅਸੀਂ ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਜ਼ਿਲ੍ਹਾ ਜਲੰਧਰ ਤੇ ਬਲਾਕ ਫਿਲੌਰ ਦੇ ਜਿਹੜੇ ਵਰਕਰ ਹੈਲਪਰ ਸਾਰੇ ਇਕੱਠੇ ਹੋਏ ਆ। ਅੱਜ ਸਾਡੀ ਜਿਹੜੀ ਸਟੇਟ ਲੈਵਲ ਦੀ ਕਾਲ ਸੀਗੀ ਕਿ 14 ਨਵੰਬਰ ਨੂੰ ਜਿਹੜਾ ਆ ਉਹ ਬਾਲ ਦਿਵਸ ਹੁੰਦਾ ਆ, ਤੇ ਜਿੱਥੇ ਅੱਜ ਬਾਲ ਦਿਵਸ ਅਸੀਂ ਮਨਾ ਰਹੇ ਆਂਗੇ, ਉੱਥੇ ਜਿਹੜੀਆਂ ਸਾਡੀ ਸਕੀਮ ਨੂੰ 50 ਸਾਲ ਹੋ ਗਏ, ਗੋਲਡਨ ਜੁਬਲੀ ਸੀ 2 ਅਕਤੂਬਰ ਨੂੰ, ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਜਿੱਥੇ ਇਸ ਚੀਜ਼ ਨੂੰ ਜਿਹੜਾ ਆ ਉਹ ਮਨਫੀ ਕਰ ਗਏ, ਉੱਥੇ ਜਿਹੜਾ ਹੈਗਾ ਆ ਸਾਡੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨੇ ਵੀ, ਸਾਡੇ ਜਿਹੜੇ ਮੰਤਰੀ ਆ, ਉਹਨਾਂ ਨੇ ਵੀ ਸਾਨੂੰ ਇੱਕ ਵਾਰੀ ਵਧਾਈ ਨਹੀਂ ਦਿੱਤੀ। ਤੇ ਅਸੀਂ ਮਤਲਬ ਕਿ ਇਸ ਚੀਜ਼ ਦਾ ਰੋਸ ਪ੍ਰਗਟ ਕਰਦੇ ਹਾਂ ਕਿ ਐਡਾ ਵੱਡਾ ਦਿਨ ਹੋਵੇ, 50 ਸਾਲ ਇਸ ਸਕੀਮ ਨੇ ਪੂਰੇ ਕਰ ਲਏ ਹੋਣ, ਤੇ ਜਿਹੜਾ ਆ ਪੰਜਾਬ ਸਰਕਾਰ ਕੋਲੋਂ ਤੇ ਸਾਡੇ ਅਧਿਕਾਰੀਆਂ ਕੋਲੋਂ ਜਿਹੜਾ ਆ ਇਹ ਵਰਕਰਾਂ ਹੈਲਪਰਾਂ ਲਈ ਜਿਹੜੇ ਦੋ ਲਫ਼ਜ਼ ਹੈਗੇ ਹੌਸਲੇ ਵਾਲੇ, ਉਹ ਨਹੀਂ ਕਹੇ ਗਏ। ਪਹਿਲੀ ਗੱਲ ਤਾਂ ਸਾਨੂੰ ਇਸ ਚੀਜ਼ ਦਾ ਵੀ ਬਹੁਤ ਜ਼ਿਆਦਾ ਗੁੱਸਾ ਆ। ਨੰਬਰ 2 ਤੇ ਸਾਡੀ ਆਨਲਾਈਨ ਹੜਤਾਲ ਚੱਲ ਰਹੀ ਸੀ 47 ਦਿਨ ਤੋਂ, ਜਿਹੜੀ ਸਾਡੀ ਬਹੁਤ ਕਾਮਯਾਬ ਹੜਤਾਲ ਰਹੀ ਹੈ। ਤੇ ਉਹ ਹੜਤਾਲ ਦੀ ਬਦੌਲਤ ਜਿਹੜਾ ਸਾਡਾ ਜਿਹੜਾ ਬਾਰ-ਬਾਰ ਸ਼ੋਸ਼ਣ ਹੁੰਦਾ ਸੀ ਕਿ ਜੇ ਤੁਸੀਂ ਆਨਲਾਈਨ ਕੰਮ ਨਾ ਕੀਤਾ ਤਾਂ ਤੁਹਾਡੀ ਜਿਹੜੀ ਆ ਉਹ ਮਾਣ ਭੱਤਾ ਨਹੀਂ ਪੈਣਾ ਜਾਂ ਤੁਹਾਨੂੰ ਕੋਈ ਇਨਸੈਂਟਿਵ ਨਹੀਂ ਪੈਣਾ, ਤੁਹਾਨੂੰ ਕੋਈ ਲਾਭ ਨਹੀਂ ਮਿਲਣਾ। ਜੇ ਅਸੀਂ ਹੜਤਾਲ ਕੀਤੀ ਤਾਂ ਸਾਨੂੰ ਪਿਛਲੇ 6 ਮਹੀਨੇ ਸੈਂਟਰ ਦਾ ਜਿਹੜਾ ਮਾਣ ਭੱਤਾ ਆ, ਪੰਜਾਬ ਦਾ, ਯੂਨੀਫਾਰਮ ਦੇ ਪੈਸੇ ਜਾਂ ਇਨਸੈਂਟਿਵ, ਸੀਬੀਈ ਦੇ ਪੈਸੇ, ਤੇ ਸਾਨੂੰ ਸਾਰੇ ਜਿਹੜੇ ਆ ਉਹ ਜਿਹੜੇ ਆ ਪ੍ਰਾਪਤੀ ਹੋਈ ਇਸ ਚੀਜ਼ ਦੀ। ਸੋ ਅਸੀਂ ਹੁਣ ਜਿਹੜੀ ਕੱਲ ਮੰਤਰੀ ਮੈਡਮ ਬਲਜੀਤ ਕੌਰ ਨਾਲ ਜਿਹੜੀ ਮੀਟਿੰਗ ਹੋਈ ਹੈ ਯੂਨੀਅਨ ਦੀ, ਉਹਦੇ ਵਿੱਚ ਭਰੋਸਾ ਦਿੱਤਾ ਗਿਆ ਕਿ ਜਿਹੜਾ ਤੁਹਾਡਾ ਪੈਨਸ਼ਨ ਗ੍ਰੈਚੁਇਟੀ ਦਾ ਜਿਹੜਾ ਮਸਲਾ ਆ ਜਾਂ ਤੁਹਾਡੀ ਫਾਈਲ ਆ, ਉਹ ਪੁੱਟ ਹੋ ਚੁੱਕੀ ਆ। ਤੇ ਇਸ ਆਸ ਦੇ ਨਾਲ ਜਿਹੜੀ ਅਸੀਂ ਹੜਤਾਲ ਨੂੰ ਜਿਹੜਾ ਅੱਜ ਖਤਮ ਕੀਤਾ ਆ, ਤੇ ਹੜਤਾਲ ਖਤਮ ਕਰਨ ਦੇ ਨਾਲ ਜਿਹੜਾ ਅਸੀਂ ਪਹਿਲਾਂ ਤੋਂ ਜਿਹੜਾ ਕੰਮ ਮਿੱਥਿਆ ਸੀ ਜਿੰਨਾ ਯੂਨੀਅਨ ਨੇ, ਉਹ ਜ਼ਰੂਰ ਕਰਾਂਗੇ। ਜਿਹੜਾ ਵਾਧੂ ਦਾ ਦਬਾਅ ਆ ਆਪਣੇ ਅਧਿਕਾਰੀਆਂ ਵੱਲੋਂ ਜਿਹੜਾ ਪੈਂਦਾ ਸਾਨੂੰ ਦਬਾਅ ਹੈਗਾ, ਤੇ ਉਹ ਅਸੀਂ ਜਿਹੜੀ ਗੱਲ ਰੱਖੀ ਸੀ ਕਿ ਸਾਡਾ ਜਿਹੜਾ ਸ਼ੋਸ਼ਣ ਹੁੰਦਾ ਆ, ਉਹਦਾ ਭਰੋਸਾ ਦਿੱਤਾ ਗਿਆ ਕਿ ਤੁਸੀਂ ਕਿਸੇ ਦਬਾਅ ਥੱਲੇ ਕੰਮ ਨਹੀਂ ਕਰਨਾ, ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਚੁੱਕਾ। ਸਾਨੂੰ ਕਈ ਵਾਰ ਤਾੜਨਾ ਪੱਤਰ ਨਿਕਲੇ ਤੇ ਕਈ ਸਾਡੀਆਂ ਭੈਣਾਂ ਜਿਹੜੀਆਂ ਉਹ ਘਰਾਂ ਨੂੰ ਤੋਰ ਦਿੱਤੀਆਂ ਗਈਆਂ ਤੇ ਉਹਨਾਂ ਦੀ ਬਹਾਲੀ ਹੋ ਗਈ। ਇਸ ਜਿਹੜੀ ਆਸ ਦੇ ਨਾਲ ਜਿਹੜਾ ਆ, ਵਿਸ਼ਵਾਸ ਦੇ ਨਾਲ ਜਿਹੜੀ ਉਹ ਹੜਤਾਲ ਅਸੀਂ ਖਤਮ ਕੀਤੀ ਹੈ। ਤੇ ਅੱਜ ਅਸੀਂ ਆਪਣੇ ਆਪਣੇ ਬਲਾਕ ਦੇ ਉੱਤੇ ਸੀਡੀਪੀਓਜ਼ ਨੂੰ ਮੰਗ ਪੱਤਰ ਦਿੱਤੇ ਆ, ਜਿਹੜੇ ਅਸੀਂ ਮੰਗ ਪੱਤਰ ਆਪਣੀ ਸੈਂਟਰ ਦੀ ਮੰਤਰੀ ਸ਼੍ਰੀਮਤੀ ਅੰਨਪੂਰਨਾ ਜੀ ਨੂੰ ਭੇਜਣੇ ਸੀਗੇ, ਉਹ ਅਸੀਂ ਜਿਹੜਾ ਮੰਗ ਪੱਤਰ ਅੱਜ ਦਿੱਤਾ ਆ ਤੇ ਇਸ ਸੰਬੰਧ ਚ ਅਸੀਂ ਇਕੱਠੇ ਹੋਏ ਸੀ।